ਸੋ ਜੀ ਅਕਾਲ ਫਿਲਮ ਹੋ ਗਈ ਆ ਸਿਨੇਮਾ ਘਰਾਂ 'ਚ ਰਿਲੀਜ਼ ਤੇ ਫਿਲਮ ਨੂੰ ਚੰਗਾ ਰਿਸਪੌਂਸ ਬਹੁਤ ਮਿਲਿਆ। ਜਿਹੜੇ ਲੋਕ ਫਿਲਮ ਨੂੰ ਦੇਖ ਕੇ ਆਏ ਆ, ਉਹਨਾਂ ਸਾਰਿਆਂ ਨੇ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਕਈ ਲੋਕ ਮੈਨੂੰ ਲੱਗਦਾ ਜਿਹੜੇ ਨਹੀਂ ਦੇਖ ਕੇ ਆਏ ਸੀ, ਜਿਨ੍ਹਾਂ ਨੇ ਸਿਰਫ ਨਫ਼ਰਤ ਹੀ ਫੈਲਾਉਣ ਦਾ ਕੰਮ ਸੀਗਾ, ਜਿਨ੍ਹਾਂ ਨੂੰ ਇਹ ਸੀਗਾ ਕਿ ਫਿਲਮ ਨੂੰ ਨੀਚੇ ਹੀ ਗਿਰਾਇਆ ਜਾਵੇ, ਤੇ ਉਹਨਾਂ ਨੇ ਵੀ ਆਪਣਾ ਕੰਮ 'ਚੋਂ ਲੱਗੇ ਰਹੇ ਨਫ਼ਰਤ ਫੈਲਾਉਣ 'ਚ। ਪਰ ਮੈਨੂੰ ਲੱਗਦਾ ਵੀ ਇੰਨੀ ਜ਼ਿਆਦਾ ਹੇਟ ਕਿਸ ਚੀਜ਼ ਦੀ? Gippy Grewal ਨੇ ਕੀ ਗਲਤੀ ਕੀਤੀ ਕਿ ਉਹਨਾਂ ਨੇ ਇਤਿਹਾਸ ਚੋਂ ਕੁਝ ਆਪਣੇ ਸਿੰਘਾਂ ਬਾਰੇ ਕੁਝ ਦੱਸਣ ਦੀ ਕੋਸ਼ਿਸ਼ ਕੀਤੀ? ਉਹਨਾਂ ਨੇ ਇਹ ਕੋਸ਼ਿਸ਼ ਕੀਤੀ ਵੀ ਆਪਣੇ ਸਿੰਘ ਕਿੰਨੇ ਤਾਕਤਵਰ ਸੀਗੇ ਕਿ ਇੱਕ ਸਿੰਘ ਹੀ 1.25 ਲੱਖ ਦੇ ਬਰਾਬਰ ਸੀ। ਇਹ ਫਿਲਮ 'ਚ ਦਿਖਾਇਆ ਗਿਆ, ਦੱਸਿਆ ਵੀ ਗਿਆ। ਜਾਂ ਉਹਨਾਂ ਨੇ ਸਟਾਰਟਿੰਗ 'ਚ ਜੋ ਹਰੀ ਸਿੰਘ ਨਲਵਾ ਜੀ ਬਾਰੇ ਦੱਸਿਆ ਵੀ ਉਹਨਾਂ ਦਾ ਕਛਹਿਰੇ ਦਾ ਹੀ ਖੌਫ ਇੰਨਾ ਸੀਗਾ ਕਿ ਜਿਹੜੇ ਬਾਕੀ ਸੀ ਉਹ ਡਰ ਜਾਂਦੇ ਸੀ। ਉਹ ਸੀਨ ਦੇਖ ਕੇ ਮੈਨੂੰ ਲੱਗਦਾ ਵੀ ਜਿਨ੍ਹਾਂ ਲੋਕਾਂ ਨੂੰ ਨਹੀਂ ਪਤਾ ਹਰੀ ਸਿੰਘ ਨਲਵਾ ਜੀ ਬਾਰੇ, ਕਈ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਨਹੀਂ ਪਤਾ, ਉਹ ਜ਼ਰੂਰ ਪੁੱਛਣਗੇ ਕਿ ਜੀ ਹਰੀ ਸਿੰਘ ਨਲਵਾ ਜੀ ਕੌਣ ਸੀਗੇ। ਆਪਣੇ ਘਰਦਿਆਂ ਨੂੰ ਪੁੱਛਣਗੇ, ਉਹਨਾਂ ਨੂੰ ਇਤਿਹਾਸ ਬਾਰੇ ਪਤਾ ਚੱਲੂਗਾ। ਫਿਲਮ ਬਹੁਤ ਬਖੂਬੀ ਤਰੀਕੇ ਨਾਲ ਦਿਖਾਈ ਗਈ ਹੈ। ਮੈਨੂੰ ਲੱਗਦਾ ਵੀ ਕੁਝ ਇਹੋ ਜਿਹਾ ਮੈਨੂੰ ਦੇਖਣ ਨੂੰ ਮਿਲਿਆ। ਮੈਂ ਪਹਿਲਾਂ ਪ੍ਰੀਮੀਅਰ ਤੇ ਫਿਲਮ ਦੇਖੀ, ਉਸ ਤੋਂ ਬਾਅਦ ਮੈਂ ਆਪਣੀ ਫੈਮਿਲੀ ਨੂੰ ਲਿਜਾ ਕੇ ਜਿੱਦਣ ਫਿਲਮ ਰਿਲੀਜ਼ ਹੋਈ ਆ ਉਸ ਦਿਨ ਦੇਖੀ। ਮੈਂ ਦੋ ਵਾਰ ਫਿਲਮ ਦੇਖੀ ਤੇ ਮੈਨੂੰ ਦੋਨੋਂ ਵਾਰ 'ਚ ਇੱਕ ਵੀ ਵਾਰ ਇੱਦਾਂ ਨਹੀਂ ਲੱਗਿਆ ਕਿ ਇਹ ਫਿਲਮ ਕਿਉਂ ਦੇਖੀ ਜਾਂ ਫਿਲਮ 'ਚ ਕੋਈ ਗਲਤੀ ਸੀਗੀ। ਫਿਲਮ ਬਹੁਤ ਵਧੀਆ ਤਰੀਕੇ ਦਿਖਾਈ ਗਈ ਹੈ। ਮੈਨੂੰ ਲੱਗਦਾ ਵੀ ਸਿਰਫ ਨਫ਼ਰਤ ਫੈਲਾਉਣ ਲਈ ਬਿਨਾਂ ਫਿਲਮ ਨੂੰ ਦੇਖੇ ਇੰਨਾ ਕੁਝ ਨਹੀਂ ਬੋਲਣਾ ਚਾਹੀਦਾ ਕਿ ਇੱਕ ਮੈਂ ਕਿਸੇ ਦੀ ਵੀਡੀਓ ਦੇਖ ਰਿਹਾ ਸੀਗਾ, ਉਹਨਾਂ ਨੇ ਕਿਹਾ ਜੀ ਪਿੱਛੇ ਸਿੰਘ ਨੇ ਟੈਟੂ ਬਣਾਇਆ ਹੋਇਆ। ਉਹ ਤਾਂ ਮਤਲਬ ਇਹ ਚੀਜ਼ ਹੋ ਗਈ ਕਿ ਤੁਸੀਂ ਨੈਗੇਟਿਵਿਟੀ ਹੀ ਲੱਭਣੀ ਹੈ, ਕਿ ਤੁਸੀਂ ਕੁਛ ਨਾ ਕੁਛ ਗਲਤ ਲੱਭਣਾ ਹੀ ਲੱਭਣਾ ਉਸ 'ਚ। ਉਹ ਤਾਂ ਫਿਰ ਆਪਾਂ, ਮੈਨੂੰ ਲੱਗਦਾ ਵੀ ਕਿਸੇ ਵੀ ਬੰਦੇ 'ਚ ਨੈਗੇਟਿਵ ਕੱਢਣ ਦੀ ਕੋਸ਼ਿਸ਼ ਕਰ ਲਈ, ਉਹ ਤਾਂ ਆਪਾਂ ਨੂੰ ਮਿਲ ਹੀ ਜਾਊਗਾ। ਸੋ ਸਭ ਨੇ, Nimrat khaira, ਉਹਨਾਂ ਨੇ ਬਹੁਤ ਵਧੀਆ ਕਿਰਦਾਰ ਨਿਭਾਇਆ। ਦਿਖਾਇਆ ਗਿਆ ਵੀ ਇੱਕ ਸਿੰਘਣੀ ਉਸ ਬੰਦੇ ਦੇ ਨਾਲ ਲੜਾਈ ਹੋਈ ਉਹਨਾਂ ਦੀ ਉਸ ਬੰਦੇ ਦੇ ਨਾਲ, ਜਿਹੜਾ ਬੰਦਾ ਇਹਨੂੰ ਕੋਈ 10 ਜਾਣੇ ਵੀ ਨਹੀਂ ਹਰਾ ਸਕਦੇ ਸੀ। ਉੱਥੇ ਇੱਕ ਸਿੰਘਣੀ ਨੇ ਉਸ ਬੰਦੇ ਇਹਨੂੰ ਥੱਲੇ ਮਿੱਟੀ 'ਚ ਰੋਲ ਕੇ ਰੱਖਤਾ, ਉਹਦੇ ਨਾਲ ਇੰਨੀ ਬਖੂਬੀ ਲੜੇ। ਮਤਲਬ ਆਪਣਾ ਇਤਿਹਾਸ ਉਹ ਦੇਖ ਕੇ ਫਿਲਮ ਨੂੰ ਲੂੰ ਕੰਡੇ ਖੜੇ ਹੁੰਦੇ ਸੀਗੇ। ਤੇ ਮੈਨੂੰ ਲੱਗਦਾ ਵੀ ਨਫ਼ਰਤ ਬੇਫਜ਼ੂਲ ਦੀ ਨਹੀਂ ਫੈਲਾਉਣੀ ਚਾਹੀਦੀ ਆਪਣੇ ਵੀ ਲੋਕਾਂ ਨੂੰ। ਫਿਲਮ ਦੇਖ ਕੇ ਆਓ, ਹਾਂ ਜੇ ਕੁਝ ਲੱਗਦਾ ਤਾਂ ਬੋਲੋ, ਬਟ ਹਾਂ ਬੇਫਜ਼ੂਲ ਦੀ ਨਫ਼ਰਤ ਫੈਲਾਉਣੀ ਮੈਨੂੰ ਲੱਗਦਾ ਗਲਤ ਹੈ। ਤੇ ਮੈਨੂੰ ਫਿਲਮ ਸੱਚੀ ਬਹੁਤ ਜ਼ਿਆਦਾ ਟੈਕਨੀਕਲੀ ਵੀ ਬਹੁਤ ਵਧੀਆ, ਸ਼ਿੰਦੇ ਦਾ ਕਿਰਦਾਰ ਬਹੁਤ ਵਧੀਆ ਦਿਖਾਇਆ ਹੋਇਆ ਸ਼ਿੰਦੇ ਨੇ। ਸ਼ਿੰਦੇ ਦੇ ਉਹ 'ਚ ਦਿਖਾਇਆ ਕਿ ਇੱਕ ਬੱਚਾ ਕਿਵੇਂ ਲੜ ਰਿਹਾ ਹੈ ਨਾ, ਕਿਵੇਂ ਉਸ 'ਚ ਦਿਖਾਇਆ ਗਿਆ। ਉਹ ਚੀਜ਼ਾਂ ਤੋਂ ਪ੍ਰੇਰਨਾ ਮਿਲਦੀ ਹੈ ਯਾਰ। ਤਾਂ ਬੇਫਜ਼ੂਲ ਦੀ ਨਫ਼ਰਤ ਫੈਲਾਉਣਾ ਗਲਤ ਹੈ। ਸੋ ਅਕਾਲ ਵਰਗੀਆਂ ਫਿਲਮਾਂ ਬਣਨੀਆਂ ਚਾਹੀਦੀਆਂ, ਬਟ ਜੇ ਮੈਨੂੰ ਲੱਗਦਾ ਇਹੀ ਚੀਜ਼ਾਂ ਹੁੰਦੀਆਂ ਰਹਿਣਗੀਆਂ ਤਾਂ ਇੱਕ ਟਾਈਮ ਤੇ ਕੌਣ ਉਹ ਕਰੂਗਾ ਵੀ ਆਪਾਂ ਸਿੱਖ ਇਤਿਹਾਸ ਤੇ ਫਿਲਮ ਬਣਾਈਏ। ਅਗਲਾ ਕਹਿੰਦਾ ਠੀਕ ਹੈ, ਫਿਰ ਜੇ ਸਾਰਿਆਂ ਨੂੰ ਕੈਰੀ ਔਨ ਜੱਟਾ 3 ਵਰਗੀਆਂ ਕਾਮੇਡੀ ਫਿਲਮਾਂ ਹੀ ਪਸੰਦ ਆ, ਫਿਰ ਅਸੀਂ ਉਹ ਤਾਂ ਚੱਲ ਹੀ ਰਿਹਾ, ਫਿਰ ਉਹ ਸਿਨੇਮਾ ਤਾਂ ਹੈ ਹੀ ਆ। ਆਪਾਂ ਲੋਕ ਹੀ ਬਤੌਰ ਮੈਂ ਵੀ ਐਜ਼ ਅ ਮੀਡੀਆ ਆਪਾਂ ਵੀ ਕਹਿੰਦੇ ਆ ਕਿ ਇਤਿਹਾਸ ਤੇ ਫਿਲਮਾਂ ਬਣਨੀਆਂ ਚਾਹੀਦੀਆਂ। ਜੇ ਕਿਸੇ ਨੇ ਇਤਿਹਾਸ ਤੇ ਕੋਈ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਤਾਂ ਫਿਰ ਮੈਨੂੰ ਲੱਗਦਾ ਸਪੋਰਟ ਕਰਨੀ ਚਾਹੀਦੀ ਹੈ ਇੰਨਾ ਰੌਲਾ ਪਾਉਣ ਦੀ ਬਜਾਏ। ਸੋ ਜ਼ਰੂਰ ਸਿਨੇਮਾ 'ਚ ਜਾ ਕੇ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗਾ, ਇੱਕ ਵਾਰ ਜ਼ਰੂਰ ਫਿਲਮ ਨੂੰ ਦੇਖਿਓ। ਮੈਨੂੰ ਕੁਝ ਮਾੜਾ ਨਾ ਲੱਗਿਆ। ਬਾਕੀ ਜਿਨ੍ਹਾਂ ਨੇ ਨੈਗੇਟਿਵਿਟੀ ਫੈਲਾਉਣੀ ਹੈ ਜਾਂ ਉਹੀ ਗਿੱਪੀ ਬਾਈ ਨੇ ਸਹੀ ਗੱਲ ਕਹੀ ਕਿ ਮੈਂ ਤਾਂ ਬਾਣਾ ਜਿਹੜਾ ਸੀਗਾ ਉਹ ਟੀਜ਼ਰ ਬਹੁਤ ਪਹਿਲਾਂ ਰਿਲੀਜ਼ ਹੋ ਗਿਆ ਸੀ, ਉਦੋਂ ਹੀ ਮੈਂ ਬਾਣਾ ਪਾਇਆ ਹੋਇਆ ਸੀਗਾ, ਉਦੋਂ ਹੀ ਤੁਸੀਂ ਮਨਾ ਕਰ ਦਿੰਦੇ, ਉਦੋਂ ਹੀ ਚੀਜ਼ਾਂ ਹੋ ਜਾਂਦੀ ਹੈ, ਬਟ ਫਿਲਮ ਰਿਲੀਜ਼ ਹੋਣ ਤੋਂ ਬਾਅਦ ਹੀ ਇੱਦਾਂ ਕਿਉਂ? ਸੋ ਮੈਂ ਇਹੀ ਕਹਿਣਾ ਚਾਹੂੰਗਾ, ਫਿਲਮ ਬਹੁਤ ਵਧੀਆ, ਜ਼ਰੂਰ ਸਾਰੇ ਦੇਖ ਕੇ ਆਓ।